ਸਭ ਤੋਂ ਪਹਿਲਾਂ ਗੁਰਵੀਰ ਸਿੰਘ ਬਰਮਾ ਤੋਂ। ਬੇਟੇ, ਅੱਜ ਸਤਾਰਾਂ ਤੇ ਅਠਾਰਾਂ ਸ਼ਲੋਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ ਮੁਖਾਰ ਬਿਆਨ ਕੀਤੇ ਹੋਏ ਨੇ, ਉਹਨਾਂ ਦਾ ਪਾਠ ਸਰਵਣ ਕਰਾਓ। ਉਸ ਤੋਂ ਬਾਅਦ ਇਹਦੀ ਟੁਕ ਮਾਤਰ ਵਿਚਾਰ ਜਿਹੜੀ ਹੈ ਅਸੀਂ ਜੀ।
ਹਾਂਜੀ। ਜੈ ਬਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੋ ਨਾਨਕ ਸੁਨ ਰੇ ਮਨਾ, ਤੈ ਨਰ ਮਾਥੈ ਬਾਗ। ਜੈ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਨ ਰੇ ਮਨਾ, ਤੈ ਨਰ ਤੈ ਗਤ ਬ੍ਰਹਮ ਨਿਵਾਸ।
ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਜਦੋਂ ਮਨੁੱਖ ਦਾ ਜਨਮ ਹੁੰਦਾ ਨਾ, ਤੇ ਉਹਦੀ ਲਿਵ ਜਿਹੜੀ ਹੈ ਉਹ ਪ੍ਰਮਾਤਮਾ ਦੇ ਨਾਲੋਂ ਟੁੱਟ ਜਾਂਦੀ ਹੈ। ਕਿਉਂ ਟੁੱਟ ਜਾਂਦੀ ਹੈ? ਕਿਉਂਕਿ ਦੁਨਿਆਵੀ ਪਦਾਰਥ ਜਿਹੜੇ ਨੇ ਇਹਦੇ ਤੇ ਹਾਵੀ ਹੋ ਜਾਂਦੇ ਨੇ। ਮੇਰੀ ਗੱਲ ਨੂੰ ਜ਼ਰੂਰ ਸਮਝਿਓ। ਪ੍ਰਮਾਤਮਾ ਨਾਲ ਇਹਦਾ ਮਤਲਬ ਇਹਦੀ ਲਿਵ ਜੁੜੀ ਸੀ। ਜਦੋਂ ਮਾਂ ਦੇ ਗਰਭ ਵਿੱਚ ਸੀ, ਇਹਦੀ ਤੇ ਪ੍ਰਮਾਤਮਾ ਦੀ ਆਪ ਮੇਲ ਸੀ, ਪੁੱਠਾ ਲਟਕਿਆ ਸੀ ਤੇ ਉਸ ਪਰਮਾਤਮਾ ਦੇ ਨਾਲ ਇਹਦੀ ਲਿਵ ਜੁੜੀ ਸੀ। ਤੇ ਸਤਿਗੁਰ ਕਿਰਪਾ ਕਹਿਣ ਲੱਗੇ, ਜਦੋਂ ਇਹ ਬਾਹਰ ਆਇਆ ਤੇ ਹੋਸ਼ ਇਹਨੇ ਸੰਭਾਲੀ ਤੇ ਦੁਨੀਆ ਦਾ ਵਰਤਾਰਾ ਜਦੋਂ ਵਰਤਿਆ, ਪਦਾਰਥਾਂ ਦੀ ਖਿੱਚ ਤੇ ਮਾਇਆ ਦੇ ਇਸ ਰੰਗਾਂ ਦੇ ਵਿੱਚ ਇਹਦੀ ਪ੍ਰਮਾਤਮਾ ਨਾਲੋਂ ਲਿਵ ਛੁੱਟ ਗਈ। ਭਾਵ ਪਦਾਰਥਵਾਦੀ ਹੋ ਕੇ ਇਹਨੇ ਪ੍ਰਮਾਤਮਾ ਨੂੰ ਭੁਲਾ ਦਿੱਤਾ। ਇੱਥੇ ਬੱਚੇ ਕੋਲੋਂ ਆਪ ਜੀਆਂ ਨੇ ਸਤਾਰਾਂ ਤੇ ਅਠਾਰਾਂ ਦੋ ਸ਼ਲੋਕ ਬੜੇ ਪਿਆਰ ਨਾਲ ਸਰਵਣ ਕੀਤੇ ਨੇ। ਸਾਨੂੰ ਇਹੀ ਮਾਣ ਹੈ ਕਿ ਇੱਕ ਤਾਂ ਬੱਚੇ ਬਾਣੀ ਨਾਲ ਜੁੜਦੇ ਨੇ ਤੇ ਨਾਲ ਜਿਹੜੀ ਅਸੀਂ ਵਿਚਾਰ ਕਰਦੇ ਹਾਂ। ਬੱਚਿਓ, ਮੇਰੀ ਬੇਨਤੀ ਹੈ ਕਿ ਜੋ ਮੈਂ ਬੋਲਦਾ, ਇਹ ਪ੍ਰੋਗਰਾਮ ਤੁਹਾਡਾ ਹੈ, ਉਹਨੂੰ ਜ਼ਰੂਰ ਸਮਝਿਓ, ਅੰਡਰਸਟੈਂਡ ਕਰਿਓ ਕਿ ਇਕੱਲਾ ਪੜ੍ਹਨਾ ਪੜ੍ਹਨਾ ਨਹੀਂ ਆ, ਉਹਦੇ ਨਾਲ ਅਸੀਂ ਗੁਰੂ ਦੀ ਵਿਚਾਰ ਨੂੰ ਸਮਝਣਾ ਹੈ ਕਿ ਗੁਰੂ ਸਾਨੂੰ ਕੀ ਕਹਿ ਰਹੇ ਨੇ, ਕੀ ਦੇ ਰਹੇ ਨੇ, ਕੀ ਐਡਵਾਈਸ ਕਰ ਰਹੇ ਨੇ। ਸੋ ਬੱਚੇ ਨੇ ਜਿਹੜੇ ਦੋ ਸ਼ਲੋਕ ਪੜ੍ਹੇ ਆ ਜੀ, ਉਹਦੇ ਵਿੱਚ ਬਿਖਿਆ ਲਫ਼ਜ਼ ਵਰਤਿਆ। ਬਿਖਿਆ ਦਾ ਅਸਲੀ ਅਰਥ ਅਰਥ ਹੁੰਦਾ ਜ਼ਹਿਰ, ਤੇ ਇਹਦਾ ਇੱਥੇ ਅਰਥ ਹੈ ਵਿਕਾਰ।
ਜਿਹੇ ਬਿਖਿਆ ਸਗਲੀ ਤਜੀ। ਕਹਿਣ ਲੱਗੇ ਜਿਸ ਮਨੁੱਖ ਨੇ ਇਹਨਾਂ ਵਿਕਾਰਾਂ ਤੋਂ, ਵਿਕਾਰ ਕਿਹੜੇ ਆ ਜੀ? ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ। ਤੇ ਸ਼ੁਭ ਗੁਣ ਕਿਹੜੇ ਨੇ? ਸਤ, ਸੰਤੋਖ, ਦਇਆ, ਧਰਮ ਤੇ ਧੀਰਜ। ਉਹ ਬੰਦਾ ਗੁਰਮੁਖ ਬਣ ਜਾਂਦਾ ਹੈ ਤੇ ਜਿਹੜਾ ਵਿਕਾਰਾਂ ਦੇ ਨਾਲ ਆਪਣਾ ਮੋਹ ਪਾ ਲੈਂਦਾ, ਉਹਨੂੰ ਫਿਰ ਮਨਮੁਖ ਕਹਿ ਦਿੰਦੇ ਨੇ। ਇੰਨਾ ਫਰਕ ਹੈ। ਸੋ ਇਹਦੇ ਵਿੱਚ ਸਤਿਗੁਰੂ ਸਾਨੂੰ ਸਮਝਾ ਰਹੇ ਨੇ ਕਿ ਜਿਹਨੇ ਮਨੁੱਖ ਨੇ ਇਹਨਾਂ ਅਨੇਕਾਂ ਰੂਪਾਂ ਵਾਲੀ ਜਿਹੜੇ ਆ ਵਿਕਾਰ ਨੇ, ਇਹਨਾਂ ਨੂੰ ਤਿਆਗ ਦਿੱਤਾ, ਇਸ ਮਾਇਆ ਨੂੰ ਤਿਆਗ ਦਿੱਤਾ, ਬਚ ਗਿਆ ਤੇ ਤੂੰ। ਤੇ ਸਾਹਿਬ ਕਹਿਣ ਲੱਗੇ ਅਸਲ ਵਿੱਚ ਉਹਨੇ ਸਹੀ ਵੈਰਾਗ, ਸਹੀ ਭੇਖ ਜਿਹੜਾ ਉਹ ਧਾਰਨ ਕੀਤਾ ਹੈ। ਮੈਂ ਸ਼ੁਰੂ 'ਚ ਇਹ ਗੱਲ ਕੀਤੀ ਸੀ ਵੀ ਭੇਖ ਕਰਕੇ ਨਹੀਂ, ਗੁਣਾਂ ਕਰਕੇ ਹੈ। ਬਹੁਤ ਸਾਰੇ ਦੁਨੀਆ ਤੇ ਐਸੇ ਲੋਕ ਨੇ ਜਿਹੜੇ ਭੇਖ ਬਣਾ ਲੈਂਦੇ ਨੇ, ਉਹਨੂੰ ਸਮਝਦੇ ਵੀ ਇਹ ਧਰਮੀ ਹੈ, ਪਰ ਗੁਰਬਾਣੀ ਨਹੀਂ ਮੰਨਦੀ। ਭੇਖ ਦਿਖਾਵੈ ਸੱਚ ਨਾ ਕਮਾਵੈ। ਤੇ ਜੇ ਇਕੱਲਾ ਭੇਖ ਹੈ, ਜੇ ਸੱਚ ਦੀ ਕਮਾਈ ਨਹੀਂ, ਅੰਦਰ ਸੱਚ ਨਹੀਂ, ਸਚਿਆਰਾ ਜੀਵਨ ਨਹੀਂ, ਮੰਗ ਕੇ ਲੋਕਾਂ ਕੋਲੋਂ ਖਾ ਰਿਹਾ, ਤੇ ਕਹਿਣ ਲੱਗੇ ਫਿਰ ਉਹ ਧਰਮੀ ਨਹੀਂ ਹੋ ਸਕਦਾ। ਇਸੇ ਕਰਕੇ ਗੁਰਬਾਣੀ ਦੀ ਵਿਲੱਖਣਤਾ ਇਸੇ ਕਰਕੇ ਹੈ। ਨਿਆਰਾਪਨ ਇਸ ਸਿੱਖੀ ਦਾ ਇਹ ਹੈ ਕਿ ਗੁਰਬਾਣੀ ਵਿਹਲੜਾਂ ਦਾ ਧਰਮ ਨਹੀਂ ਹੈ, ਕਿਰਤ ਕਰਨ ਦਾ, ਸੱਚੀ ਕਿਰਤ ਕਰਨ ਦਾ ਸੰਦੇਸ਼ ਦਿੰਦੀ ਹੈ। ਤੇ ਸਾਹਿਬ ਨਾਲ ਹੀ ਦੂਸਰੇ ਸ਼ਲੋਕ ਦੇ ਵਿੱਚ ਸਮਝਾ, ਕਹੋ ਨਾਨਕ ਸੁਨ ਰੇ ਮਨਾ। ਇਸ ਮਨ ਦੇ ਪਰਥਾਏ ਮਨ ਨੂੰ ਸਮਝਾਉਣ ਦੇ ਲਈ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਹੇ ਮਨ ਸੁਣ, ਤੇ ਨਰ ਮਾਥੇ ਭਾਗ, ਉਸ ਮਨੁੱਖ ਦੇ ਮੱਥੇ ਉੱਤੇ ਚੰਗਾ ਭਾਗ ਜਾਗ ਗਿਆ ਸਮਝ। ਅਸੀਂ ਚੰਗੇ ਭਾਗ ਉਹਨੂੰ ਕਹਿੰਦੇ ਜਦੋਂ ਕੋਈ ਬੜਾ ਵੱਡਾ ਘਰ ਹੋਵੇ, ਕੋਠੀ ਹੋਵੇ, ਸ਼ੋਹਰਤ ਹੋਵੇ, ਦੌਲਤ ਹੋਵੇ, ਦੁਨੀਆ ਦੇ ਲੋਕ ਉਹਨੂੰ ਕਹਿੰਦੇ ਜੀ ਬੜੇ ਭਾਗਾਂ ਵਾਲਾ ਹੈ। ਪਰ ਗੁਰਬਾਣੀ ਕਹਿੰਦੀ ਨਹੀਂ, ਵੱਡੇ ਵੱਡੇ ਜੋ ਦੀਸੇ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ। ਜਿੰਨਾ ਵੀ ਵੱਡਾ ਬੰਦਾ ਮਨੁੱਖ ਹੋਵੇਗਾ, ਮਾਇਆ ਕਰਕੇ, ਦੌਲਤ ਕਰਕੇ, ਸ਼ੋਹਰਤ ਕਰਕੇ, ਕਹਿਣ ਲੱਗੇ ਚਿੰਤਾ ਦਾ ਰੋਗ ਉਹਨਾਂ ਨੂੰ ਲੱਗਿਆ ਹੋਇਆ। ਸੋ ਇਸ ਇਸ ਜੋ ਸਤਿਗੁਰਾਂ ਦੇ ਮੁਖਾਰਬਿੰਦ ਤੋਂ ਇਹ ਉਚਾਰਨ ਕੀਤੇ ਹੋਏ ਜਿਹੜੇ ਸ਼ਲੋਕ ਨੇ, ਇਹਨਾਂ ਨੂੰ ਅਸੀਂ ਅੰਡਰਸਟੈਂਡ ਕਰਨਾ, ਸਮਝਣਾ। ਤੇ ਸਾਹਿਬ ਅੱਗੇ ਕਹਿਣ ਲੱਗੇ ਜੇ ਮਾਇਆ ਮਮਤਾ ਤਜੀ। ਹੁਣ ਇੱਥੇ ਉਹੀ ਗੱਲ ਨੂੰ ਦੁਹਰਾ ਰਹੇ ਨੇ ਵੀ ਜਿਸ ਮਨੁੱਖ ਨੇ ਇਹ ਮਾਇਆ ਦਾ ਮੋਹ ਤਿਆਗ ਦਿੱਤਾ, ਭਾਵ ਛੱਡ ਦਿੱਤਾ ਹੈ, ਬੜਾ ਔਖਾ, ਬੜਾ ਬਿਖਮ, ਇਹ ਇਹ ਮਾਇਆ ਦੀ ਪਕੜ ਜਿਹੜੀ ਆ ਨੇ ਐ ਨਹੀਂ ਛੁੱਟਦੀ, ਅਖੀਰਲੇ ਦਮ ਤੱਕ ਇਹ ਜਿਹੜੀ ਆ ਬੰਦੇ ਨੂੰ ਪਕੜ ਕੇ ਰੱਖਦੀ, ਜਕੜ ਕੇ ਰੱਖਦੀ ਹੈ, ਪਕੜ ਕੇ ਹੈ ਤੇ ਜਕੜਦੀ ਵੀ ਹੈ, ਨਿਕਲ ਨਹੀਂ ਦਿੰਦੀ। ਕਿਉਂਕਿ ਸਤਿਗੁਰਾਂ ਨੇ ਬਾਣੀ ਦੇ ਵਿੱਚ ਇਹਨੂੰ ਨਾਗਨੀ ਵੀ ਕਿਹਾ, ਬਿਖਿਆ ਵੀ ਕਿਹਾ, ਬਹੁਤ ਲਫ਼ਜ਼ਾਂ ਦੇ ਨਾਲ ਸੰਬੋਧਨ ਕੀਤਾ ਹੈ। ਤੇ ਸਾਹਿਬ ਕਹਿਣ ਲੱਗੇ ਹੇ ਮੇਰੇ ਮਨ, ਜਿਸ ਮਨੁੱਖ ਨੇ ਮਾਇਆ ਦਾ ਮੋਹ ਛੱਡ ਦਿੱਤਾ ਹੈ, ਮਾਇਆ ਦਾ ਮੋਹ ਤਿਆਗ ਦਿੱਤਾ ਹੈ, ਕਹਿਣ ਲੱਗੇ ਚੇਤੇ ਰੱਖੀਂ ਉਹਦੇ ਭਾਗ ਜਿਹੜੇ ਨੇ ਉਹ ਜਾਗ ਗਏ ਨੇ। ਉਹ ਜਾਗਿਆ ਹੋਇਆ ਮਨੁੱਖ ਉਸ ਨੂੰ ਸਮਝੋ ਜਿਸ ਨੇ ਇਸ ਮਾਇਆ ਦਾ ਤਿਆਗ ਕੀਤਾ ਤੇ ਕਾਮ ਮਾਦਕ ਜਿਹੜੇ ਸਾਰੇ ਵਿਕਰਾਮ ਨੇ ਉਹਨਾਂ ਤੋਂ ਉਪਰਾਮ ਹੋ ਗਿਆ, ਭਾਵ ਇਹਨੇ ਖਹਿੜਾ ਉਹਨਾਂ ਦਾ ਛੱਡ ਦਿੱਤਾ। ਹੁਣ ਜਿਹੜੇ ਵਿਕਾਰ ਨੇ ਇਹਦੇ ਤੇ ਹਾਵੀ ਨਹੀਂ ਹੋ ਰਹੇ, ਇਹਨੇ ਵਿਕਾਰਾਂ ਨੂੰ ਆਪਣੇ ਕਾਬੂ ਵਿੱਚ ਕਰ ਲਿਆ। ਅਗਲੀ ਪੰਕਤੀ ਵਿੱਚ ਸਾਹਿਬ ਕਹਿ ਰਹੇ ਨੇ, ਕਹੋ ਨਾਨਕ ਸੁਨ ਰੇ ਮਨਾ ਤੇਹ ਖਟ ਬ੍ਰਹਮ ਨਿਵਾਸ। ਹੇ ਮਨ, ਉਸ ਦੇ ਹਿਰਦੇ ਵਿੱਚ ਪ੍ਰਤੱਖ ਤੌਰ ਤੇ ਪਰਮਾਤਮਾ ਦਾ ਨਿਵਾਸ ਹੋ ਗਿਆ ਹੈ। ਰੱਬ ਅਸਲ ਵਿੱਚ ਉਹਦੇ ਘਰ ਵਿੱਚ ਵਸ ਗਿਆ। ਭਾਵ ਉਸ ਮਨੁੱਖ ਨੇ ਗੁਰੂ ਦੀ ਗੱਲ ਨੂੰ ਮੰਨ ਲਿਆ, ਅਕਾਲ ਪੁਰਖ ਦੇ ਬਚਨਾਂ ਨੂੰ ਸੱਤ ਕਰਕੇ ਮੰਨ ਲਿਆ।